ਨਾਰਾ ਲਾਉਂਦੇ ਜੀ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਦਾ।
ਮੈਨੂੰ ਇਹ ਦੱਸਣ ਵੀ ਉਹਨਾਂ ਦੇ ਨਾਲ ਜਿਹੜੇ ਬਾਹਰੋਂ ਆ ਕੇ ਮਜ਼ਦੂਰ ਹੈ, ਉਹ ਕਿੰਨੇ ਕੁ ਸੰਘਰਸ਼ 'ਚ ਗਏ ਨੇ? ਤੇ ਸੰਘਰਸ਼ ਕਰਦੇ ਨੇ ਪੰਜਾਬ ਦੇ ਮਜ਼ਦੂਰ, ਪੰਜਾਬ ਦੇ ਕਿਸਾਨ, ਤੇ ਉਹ ਰੁਜ਼ਗਾਰ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਦਾ ਖੋਹਿਆ ਜਾਂਦਾ। ਉਹ ਕਹਿੰਦੇ ਆ ਵੀ ਕੋਈ ਗੱਲ ਨਹੀਂ, ਪ੍ਰਵਾਸੀ ਆਉਣੇ ਚਾਹੀਦੇ।
ਪੰਜਾਬੀਆਂ ਨਾਲ ਨਹੀਂ ਖੜਦੇ ਜੀ ਇਹ?
ਨਹੀਂ, ਇਹ ਕਦੇ ਪੰਜਾਬੀਆਂ ਨਾਲ ਨਹੀਂ ਖੜੇ। ਇਹ ਪੰਜਾਬ ਦੇ ਲੋਕ ਭੁਲੇਖੇ 'ਚ ਨਾ ਰਹਿਣ। ਇਹ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਵਰਤ ਤਾਂ ਰਹੇ ਨੇ। ਜਥੇਬੰਦੀਆਂ ਕਿਸਾਨਾਂ ਦੇ ਨਾਂ ਤੇ ਬਣੀਆਂ ਨੇ, ਜਥੇਬੰਦੀਆਂ ਮਜ਼ਦੂਰਾਂ ਦੇ ਨਾਂ ਤੇ ਬਣੀਆਂ ਨੇ, ਇਸਤੇਮਾਲ ਕਰਦੇ ਨੇ। ਪੰਜਾਬ ਦੇ ਮਜ਼ਦੂਰਾਂ ਦੀ ਗੱਲ ਕਿਉਂ ਨਹੀਂ ਕਰਦੇ ਬਾਈ?
ਜਿਹੜਾ ਉਹਨਾਂ ਦੇ ਉਹ ਨਾਰਾ ਲਾਉਂਦੇ ਆ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ, ਫਿਰ ਜ਼ਿੰਦਾਬਾਦ ਪ੍ਰਵਾਸੀ ਮਜ਼ਦੂਰ ਹੈ ਜੀ?
ਬਿਲਕੁਲ, ਉਹ ਪ੍ਰਵਾਸੀ ਮਜ਼ਦੂਰ ਦੀ ਜਿੰਦਾਬਾਦ ਹੁਣ ਸਪਸ਼ਟ ਹੋ ਗਿਆ। ਇਹ ਭੁਲੇਖੇ 'ਚ ਪਾਇਆ ਹੋਇਆ ਪੰਜਾਬ ਦੇ ਲੋਕਾਂ ਨੂੰ, ਇਸਤੇਮਾਲ ਕਰਦੇ ਨੇ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਤੇ ਵੀ ਅਸੀਂ ਬੜੇ ਮਜ਼ਦੂਰਾਂ ਦੇ ਹਿਤੈਸ਼ੀ ਹਾਂ, ਅਸੀਂ ਬੜੇ ਕਿਸਾਨਾਂ ਦੇ ਹਿਤੈਸ਼ੀ ਹਾਂ। ਜੇ ਇਹ ਮਜ਼ਦੂਰਾਂ ਕਿਸਾਨਾਂ ਦੇ ਹਿਤੈਸ਼ੀ ਹੋਣ ਤਾਂ ਇਹ ਗੱਲ ਕਰਨ ਵੀ ਜਿੰਨੀ ਇੰਡਸਟਰੀ ਆ, ਉਹਦੇ ਵਿੱਚ ਪੰਜਾਬੀ ਮਜ਼ਦੂਰਾਂ ਦੀ ਰੇਸ਼ੋ ਕਿੰਨੀ ਹੈ, ਪੰਜਾਬੀ ਮਜ਼ਦੂਰਾਂ ਨੂੰ ਕਿਉਂ ਨਹੀਂ ਉਹ ਭਰਤੀ ਕਰਦੇ? ਕੀ ਇਸ ਗੱਲ ਤੇ ਸਮਝੌਤਾ ਕਰ ਲਈਏ ਜਿਹੜੀ ਉਹ ਦਲੀਲ ਦੇ ਰਹੇ ਨੇ ਕਿ ਪੰਜਾਬ ਦੀ ਖੇਤੀ ਇਹਨਾਂ ਸਿਰ ਤੇ ਆ ਜੀ, ਪੰਜਾਬ ਦਾ ਅਰਥਚਾਰਾ ਇਹਨਾਂ ਦੇ ਸਿਰ ਤੇ ਆ? ਮੈਂ ਇਹ ਗੱਲ ਕਵਾਂਗਾ, ਸਾਨੂੰ ਕਤਈ ਕਬੂਲ ਨਹੀਂ। ਅਸੀਂ ਗੰਢੇ ਨਾਲ ਰੋਟੀ ਖਾ ਲਾਂਗੇ, ਨਮਕ ਨਾਲ ਰੋਟੀ ਖਾ ਲਾਂਗੇ, ਪਰ ਜੇਕਰ ਤੁਸੀਂ ਕਹੋ ਇਹਨਾਂ ਦੇ ਗੁਲਾਮ ਹੋ ਜਾਓ, ਨਹੀਂ ਹੋਵਾਂਗੇ। ਇੱਕ ਆਗੂ ਦੀ ਸੁਣੀ ਆ, ਉਹ ਕਹਿੰਦਾ ਜੀ ਜਦੋਂ ਪੰਜ ਸਿੰਘ ਸਾਜੇ, ਇੱਕ ਤਾਂ ਫਲਾਣੇ ਤੋਂ ਸੀ, ਇੱਕ ਕਰਨਾਟਕ ਤੋਂ ਸੀ, ਇੱਕ ਉੜੀਸਾ ਤੋਂ ਸੀ। ਭਾਈ, ਉਹਨਾਂ ਨੇ ਸਿੱਖੀ ਸਰੂਪ ਅਡਾਪਟ ਕੀਤਾ ਹੈ, ਨਾ ਕਿ ਸਾਡਿਆਂ ਲੋਕਾਂ ਨੇ ਉਹਨਾਂ ਦਾ ਸੱਭਿਆਚਾਰ ਅਡਾਪਟ ਕੀਤਾ। ਅੱਜ ਹੁਣ ਜੇਕਰ ਬਿਆਨ ਆਉਂਦੇ ਨੇ ਉਹਨਾਂ ਦੇ, ਉਦੋਂ ਆਉਣ ਲੱਗੇ ਆ ਜਦੋਂ ਪੰਚਾਇਤਾਂ ਨੇ ਮਤੇ ਪਾਉਣੇ ਸ਼ੁਰੂ ਕਰਤੇ। ਫਿਰ ਉਹਨਾਂ ਨੂੰ ਪ੍ਰਵਾਸੀਆਂ ਦੀ ਜਿਹੜੀ ਆ ਉਹ ਦਰਦ ਜਾਗਿਆ, ਹਰਵੀਰ ਦਾ ਨਹੀਂ ਜਾਗਿਆ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ SDTV ਦੇਖ ਰਹੇ ਹੋ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਬਣੇ ਹੋਏ ਮਾਹੌਲ ਨੂੰ ਲੈ ਕੇ ਅਨੇਕਾਂ ਕਿਸਾਨ ਜਥੇਬੰਦੀਆਂ ਬਿਆਨ ਦੇ ਰਹੀਆਂ ਨੇ। ਕਈ ਕਹਿ ਰਹੇ ਨੇ ਵੀ ਭਾਈ ਪੰਜਾਬ ਦੇ ਵਿੱਚੋਂ ਪ੍ਰਵਾਸੀ ਅਸੀਂ ਨਹੀਂ ਕੱਢਣੇ, ਪਰ ਕਈ ਲੋਕ ਕਹਿ ਰਹੇ ਨੇ ਕਿ ਇਹਨਾਂ ਦੀ ਵੈਰੀਫਿਕੇਸ਼ਨ ਕਰਵਾ ਕੇ ਜਾਂ ਪੁਲਿਸ ਕਲੀਅਰੈਂਸ ਸਰਟੀਫਿਕੇਟ ਜੇਕਰ ਪ੍ਰਵਾਸੀ ਦਾ ਹੋਏਗਾ ਤਾਂ ਹੀ ਪੰਜਾਬ ਦੇ ਵਿੱਚ ਉਹ ਰਹਿ ਸਕਦਾ ਹੈ। ਪਿੰਡਾਂ ਦੇ ਵਿੱਚ ਮਤੇ ਪੈ ਰਹੇ ਨੇ ਪ੍ਰਵਾਸੀਆਂ ਨੂੰ ਲੈ ਕੇ। ਤਾਂ ਵੱਖੋ ਵੱਖਰੀਆਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਜਿੱਥੇ ਬਿਆਨ ਆ ਰਹੇ ਨੇ, ਉੱਥੇ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਮਨਜੀਤ ਸਿੰਘ ਰਾਏ ਭਾਰਤੀ ਕਿਸਾਨ ਯੂਨੀਅਨ ਦੁਆਬਾ ਤੋਂ ਸਾਡੇ ਨਾਲ ਨੇ। ਇਹਨਾਂ ਦਾ ਕੀ ਸਟੈਂਡ ਹੈ ਮਜ਼ਦੂਰਾਂ ਨੂੰ ਲੈ ਕੇ ਜਾਂ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ, ਇਹ ਕੀ ਕਹਿੰਦੇ ਨੇ ਜਾਂ ਇਹਨਾਂ ਦਾ ਸਟੈਂਡ ਕਿੱਥੇ ਖੜਾ ਹੈ, ਗੱਲਬਾਤ ਕਰਦੇ ਹਾਂ। ਰਾਏ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮੇਰਾ ਸਭ ਤੋਂ ਪਹਿਲਾਂ ਇਹੀ ਸਵਾਲ ਹੈ, ਬੀਕੇਯੂ ਦੁਆਬਾ ਦਾ, ਮਨਜੀਤ ਸਿੰਘ ਰਾਏ ਹੋਰਾਂ ਦਾ ਪ੍ਰਵਾਸੀਆਂ ਨੂੰ ਲੈ ਕੇ ਕੀ ਸਟੈਂਡ ਹੈ ਜੀ?
ਦੇਖੋ, ਸਾਡਾ ਸਪਸ਼ਟ ਸਟੈਂਡ ਹੈ। ਜਿਸ ਦਿਨ ਹਰਵੀਰ ਦੀ ਪੋਸਟਮਾਰਟਮ ਹੋਇਆ, ਪਹਿਲੇ ਦਿਨ ਤੋਂ ਅਸੀਂ ਉਸ ਪਰਿਵਾਰ ਦੇ ਨਾਲ ਡਟ ਕੇ ਖੜੇ ਹਾਂ। ਉੱਥੇ ਹਸਪੀਟਲ ਵੀ ਮੈਂ ਗਿਆ ਸੀ ਪੋਸਟਮਾਰਟਮ ਤੇ, ਨਾਲ ਉਹਨਾਂ ਦੇ ਪਰਿਵਾਰ ਦੇ ਹਾਂ। ਔਰ ਦੂਸਰੀ ਗੱਲ, ਉਸੇ ਦਿਨ ਤੋਂ ਜਦੋਂ ਮਾਰਚ ਕੀਤਾ ਗਿਆ ਵੀ ਜਿਹੜੇ ਪ੍ਰਵਾਸੀ ਹੈਗੇ ਆ, ਉਹ ਜਿਨ੍ਹਾਂ ਦੀ ਪੁਲਿਸ ਵੈਰੀਫਿਕੇਸ਼ਨ ਨਹੀਂ ਹੋਈ ਹੋਈ, ਉਹ ਲੋਕ ਇੱਥੋਂ ਦੁਕਾਨਾਂ ਬੰਦ ਕਰਕੇ ਚਲੇ ਜਾਣ ਭਾਈ। ਅਸੀਂ ਉਸ ਮਾਰਚ 'ਚ ਵੀ ਮੈਂ ਸੀਗਾ। ਅੱਜ ਵੀ ਜਿਹੜਾ ਇਕੱਠ ਹੋਇਆ ਹੁਸ਼ਿਆਰਪੁਰ, ਅੱਜ ਵੀ ਮੈਂ ਉਹਦੇ ਵਿੱਚ ਸ਼ਾਮਲ ਸੀਗਾ। ਸਾਡਾ ਕਲੀਅਰ ਸਟੈਂਡ ਹੈ ਵੀ ਜੇ ਪ੍ਰਵਾਸੀ ਕਿਸੇ ਨੇ ਆਉਣਾ, ਉਹ ਆਪਣੀ ਪੁਲਿਸ ਵੈਰੀਫਿਕੇਸ਼ਨ ਕਰਾ ਕੇ ਪੰਜਾਬ ਐਂਟਰ ਕਰੇ ਤੇ ਪੰਜਾਬ ਦੇ ਵਿੱਚ ਕ੍ਰਿਮੀਨਲ ਬੰਦਿਆਂ ਦੀ ਕੋਈ ਜਗ੍ਹਾ ਨਹੀਂ। ਤੇ ਦੂਸਰੀ ਗੱਲ ਤੇ ਪੰਜਾਬ ਦੇ ਵਿੱਚ ਕੋਈ ਵੀ ਪ੍ਰਵਾਸੀ ਜਿਹੜਾ ਉਹ ਪੱਕੇ ਤੌਰ ਤੇ ਇੱਥੇ ਦਾ ਵਸਿੰਦਾ ਨਹੀਂ ਬਣੇ, ਜਿਵੇਂ ਕਿ ਹਿਮਾਚਲ, ਜੰਮੂ ਕਸ਼ਮੀਰ, ਰਾਜਸਥਾਨ, ਉੱਤਰਾਖੰਡ, ਇੱਦਾਂ ਕਈ ਸਟੇਟਾਂ ਨੇ ਜਿਹੜੇ ਆ ਜਿਹੜਾ ਉਹ ਕਾਨੂੰਨ ਹੈਗਾ, ਉਹ ਕਾਨੂੰਨ ਸੰਵਿਧਾਨ ਦੇ ਮੁਤਾਬਕ ਪੰਜਾਬ ਦੇ ਵਿੱਚ ਵੀ ਪੰਜਾਬੀਆਂ ਦਾ ਵੀ ਹੱਕ ਹੈ ਵੀ ਇੱਥੇ ਕੋਈ ਵੀ ਅਦਰ ਸਟੇਟ ਤੋਂ ਆ ਕੇ ਇੱਥੇ ਦਾ ਪੱਕਾ ਵਸਨੀਕ ਨਾ ਬਣੇ, ਇੱਥੇ ਦੀ ਜ਼ਮੀਨ ਨਾ ਖਰੀਦ ਸਕੇ।
ਅੱਛਾ, ਅਨੇਕਾਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਬਿਆਨ ਆਏ ਆ, ਉਹ ਕਹਿੰਦੇ ਪੰਜਾਬ ਦੇ ਲੋਕ ਪ੍ਰਵਾਸੀਆਂ ਨਾਲ ਧੱਕਾ ਕਰ ਰਹੇ ਆ, ਕਹਿੰਦੇ ਅਸੀਂ ਇਸ ਧੱਕੇ ਦੇ ਖਿਲਾਫ ਹਾਂ, ਅਸੀਂ ਪ੍ਰਵਾਸੀਆਂ ਦੇ ਨਾਲ ਖੜੇ ਹਾਂ ਜੀ।
ਦੇਖੋ, ਇਹ ਸ਼ੁਰੂ ਤੋਂ ਉਹ ਲੋਕ ਨੇ ਜਿਨ੍ਹਾਂ ਨੇ, ਇਹ ਮੈਂ ਕਹਿ ਦੇਵਾਂ, ਉਹ ਨਾ ਤਾਂ 84 'ਚ ਪੰਜਾਬ ਨਾਲ ਖੜੇ ਹੋਏ, ਉਦੋਂ ਵੀ ਸਾਡੇ ਨੌਜਵਾਨਾਂ ਦੇ ਕਈ ਤਾਂ ਇਹ ਕਹਾਂਗਾ ਵੀ ਪੁਲਿਸ ਦੇ ਟਾਊਟ ਬਣ ਕੇ ਰਹਿ ਗਏ ਸੀ ਉਹਨਾਂ ਦਿਨਾਂ 'ਚ, ਸਾਡੇ ਬੱਚਿਆਂ ਨੂੰ ਕਈਆਂ ਨੂੰ ਚੁਕਾਇਆ ਵੀ ਉਹਨਾਂ ਨੇ। ਸੋ ਉਹਨਾਂ ਦਾ ਰੋਲ ਹਮੇਸ਼ਾ ਪੰਜਾਬ ਵਿਰੋਧ 'ਚ ਰਿਹਾ ਔਰ ਉਹ ਉਹਨਾਂ ਦੀ ਮਨਸ਼ਾ ਪਿੱਛੇ ਹੋਰ ਹੈ। ਉਹ ਜਿਸ ਤਰੀਕੇ ਨਾਲ ਚਾਹੁੰਦੇ ਆ ਵੀ ਉਹਨਾਂ ਦੀ ਲਾਲ ਝੰਡੇ ਵਾਲਿਆਂ ਦੀ ਸਰਕਾਰ ਆਵੇ, ਤੇ ਉਹ ਤਰੀਕਾ ਉਹਨਾਂ ਦਾ ਹੋਰ ਹੈ। ਅਸੀਂ ਉਸ ਤਰੀਕੇ ਦੇ ਅਗੇਂਸਟ ਹਾਂ ਹਮੇਸ਼ਾ ਵੀ ਇੱਥੇ ਪੰਜਾਬ ਹੈ, ਇਹ ਗੁਰਾਂ ਦੇ ਨਾਂ ਤੇ ਵਸਦਾ ਪੰਜਾਬ ਸਾਡਾ, ਤੇ ਇਸ ਧਰਤੀ ਦੇ ਵਿੱਚ ਉਹਨਾਂ ਦੀਆਂ ਨੀਤੀਆਂ ਕਦੇ ਲਾਗੂ ਨਹੀਂ ਹੋਣਗੀਆਂ ਜਿਹੜੀਆਂ ਉਹ ਲਾਗੂ ਕਰਨੀਆਂ ਚਾਹੁੰਦੇ ਨੇ। ਹਮੇਸ਼ਾ ਦੇ ਹੱਥ 'ਚ ਖੇਡ ਕੇ, ਟਾਊਟ ਬਣ ਕੇ ਉਹ ਕੰਮ ਕਰਦੇ ਰਹੇ ਨੇ ਹੁਣ ਤੱਕ। ਅੱਜ ਵੀ ਪੋਜੀਸ਼ਨ ਇਹੀ ਹੈ। ਉਹ ਇਹ ਚਾਹੁੰਦੀ ਆ ਵੀ ਇੱਥੇ ਜਿਹੜੇ ਸਿੱਖ ਨੇ, ਪੰਜਾਬੀ ਨੇ, ਉਹਨਾਂ ਨੂੰ ਮਿਨੋਰਟੀ 'ਚ ਕਰ ਦਿਓ, ਘੱਟ ਗਿਣਤੀ 'ਚ ਕਰ ਦਿਓ ਤੇ ਪ੍ਰਵਾਸ ਇੰਨਾ ਕੁ ਕਰ ਦਿਓ ਇੱਥੇ ਵੀ ਇੱਥੇ ਅਦਰ ਸਟੇਟਾਂ ਤੋਂ ਆ ਕੇ ਲੋਕ ਜਿਹੜੇ ਆ ਉਹ ਇੱਥੇ ਵੱਧ ਹੋਣ, ਉਹਨਾਂ ਦੀ ਵੱਧ ਗਿਣਤੀ ਹੋਵੇ, ਮੈਜੋਰਟੀ 'ਚ ਹੋਣ, ਤਾਂ ਕਿ ਇਹ ਆਪਣੀ ਆਵਾਜ਼ ਬੁਲੰਦ ਹੀ ਨਾ ਕਰ ਸਕਣ। ਜਿਹੜਾ ਅਸੀਂ ਮੰਗ ਕਰਦੇ ਹਾਂ ਹਮੇਸ਼ਾ ਵੀ ਭਾਈ ਸਾਡੇ ਪੰਜਾਬ ਦਾ ਜਿਹੜਾ ਫੈਸਲਾ ਹੋਇਆ ਵੱਖਰੇ ਅਧਿਕਾਰਾਂ ਦਾ 1947 ਦਾ, ਸਾਨੂੰ ਵੱਖਰੇ ਅਧਿਕਾਰ ਦਿਓ, ਤੇ ਉਹ ਵੱਖਰੇ ਅਧਿਕਾਰਾਂ ਦੀਆਂ ਮੰਗਾਂ ਹੀ ਨਾ ਕਰ ਸਕਣ। ਸੋ ਇਸ ਕਰਕੇ ਉਹ ਲੋਕ ਅੱਜ ਜਿਹੜੇ ਅੱਜ ਬਹਿ ਕੇ ਸਾਡੇ ਕਿਸਾਨ ਜਥੇਬੰਦੀਆਂ ਦੇ ਆਗੂ, ਮੈਂ ਨਾਂ ਨਹੀਂ ਲਊਂਗਾ ਪਰ ਉਹ ਪਤਾ ਉਹਨਾਂ ਨੂੰ ਲੱਗ ਜੂਗਾ, ਉਹ ਜਿਹੜੇ ਬਹਿ ਕੇ ਇਹ ਬਿਆਨ ਕਰ ਰਹੇ ਨੇ ਵੀ ਜੀ ਇਹ ਕੋਈ ਸ਼ਰਾਰਤੀ ਲੋਕ ਨੇ, ਇਹ ਸਰਕਾਰ ਦੀਆਂ ਏਜੰਸੀਆਂ ਦੇ ਲੋਕ ਨੇ। ਅਸਲ 'ਚ ਇਹ ਤੁਸੀਂ ਇੱਥੋਂ ਅੰਕੜੇ ਲਾ ਲਓ ਵੀ ਇੱਥੇ ਪ੍ਰਵਾਸ ਵੱਧ ਕਰਾਉਣਾ ਚਾਹੁੰਦੀ ਹੈ, ਉਹ ਵੀ ਸਰਕਾਰ ਵੀ ਚਾਹੁੰਦੀ ਹੈ ਵੀ ਵੱਧ ਪ੍ਰਵਾਸ ਇੱਥੇ ਹੋਵੇ।
ਇਹ ਸਹਿਯੋਗ ਕਰ ਰਹੇ ਆ ਜੀ ਉਹਨਾਂ ਦਾ?
ਇਹ ਸਹਿਯੋਗ ਕਰ ਰਹੇ ਆ।
ਪੰਜਾਬੀਆਂ ਨਾਲ ਨਹੀਂ ਖੜਦੇ ਜੀ ਇਹ?
ਨਹੀਂ, ਇਹ ਕਦੇ ਪੰਜਾਬੀਆਂ ਨਾਲ ਨਹੀਂ ਖੜੇ। ਇਹ ਪੰਜਾਬ ਦੇ ਲੋਕ ਭੁਲੇਖੇ 'ਚ ਨਾ ਰਹਿਣ। ਇਹ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਵਰਤ ਤਾਂ ਰਹੇ ਨੇ। ਜਥੇਬੰਦੀਆਂ ਕਿਸਾਨਾਂ ਦੇ ਨਾਂ ਤੇ ਬਣੀਆਂ ਨੇ, ਜਥੇਬੰਦੀਆਂ ਮਜ਼ਦੂਰਾਂ ਦੇ ਨਾਂ ਤੇ ਬਣੀਆਂ ਨੇ, ਇਸਤੇਮਾਲ ਕਰਦੇ ਨੇ। ਪੰਜਾਬ ਦੇ ਮਜ਼ਦੂਰਾਂ ਦੀ ਗੱਲ ਕਿਉਂ ਨਹੀਂ ਕਰਦੇ? ਬਾਹਰੋਂ ਆ ਕੇ ਲੋਕ ਇੱਥੇ ਮਜ਼ਦੂਰੀ ਕਰਦੇ, ਉਹਨਾਂ ਦੀ ਗੱਲ ਕਰਦੇ।
ਨਾਰਾ ਲਾਉਂਦੇ ਜੀ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਦਾ।
ਮੈਨੂੰ ਇਹ ਦੱਸਣ ਵੀ ਉਹਨਾਂ ਦੇ ਨਾਲ ਜਿਹੜੇ ਬਾਹਰੋਂ ਆ ਕੇ ਮਜ਼ਦੂਰ ਹੈ ਉਹ ਕਿੰਨੇ ਕੁ ਸੰਘਰਸ਼ 'ਚ ਗਏ ਨੇ, ਤੇ ਸੰਘਰਸ਼ ਕਰਦੇ ਨੇ ਪੰਜਾਬ ਦੇ ਮਜ਼ਦੂਰ, ਪੰਜਾਬ ਦੇ ਕਿਸਾਨ, ਤੇ ਉਹ ਰੁਜ਼ਗਾਰ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਦਾ ਖੋਇਆ ਜਾਂਦਾ। ਉਹ ਕਹਿੰਦੇ ਆ ਵੀ ਕੋਈ ਗੱਲ ਨਹੀਂ, ਪ੍ਰਵਾਸੀ ਆਉਣੇ ਚਾਹੀਦੇ ਨੇ।
ਅੱਛਾ, ਮਤਲਬ ਫਿਰ ਜਿਹੜਾ ਉਹਨਾਂ ਦੇ ਉਹ ਨਾਰਾ ਲਾਉਂਦੇ ਆ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ, ਫਿਰ ਜ਼ਿੰਦਾਬਾਦ ਪ੍ਰਵਾਸੀ ਮਜ਼ਦੂਰ ਹੈ ਜੀ?
ਬਿਲਕੁਲ, ਉਹ ਪ੍ਰਵਾਸੀ ਮਜ਼ਦੂਰ ਦੀ ਜਿੰਦਾਬਾਦ ਹੁਣ ਸਪਸ਼ਟ ਹੋ ਗਿਆ, ਜੋ ਕਲੀਅਰ ਉਹਨਾਂ ਦੇ ਬਿਆਨ ਆਏ ਨੇ।
ਮਤਲਬ ਪੰਜਾਬ ਦੇ ਮਜ਼ਦੂਰਾਂ ਨਾਲ ਖੜੇ ਨੇ ਜੀ ਉਹ?
ਬਿਲਕੁਲ ਨਹੀਂ ਖੜੇ। ਪੰਜਾਬ ਦੇ ਮਜ਼ਦੂਰਾਂ ਨਾਲ ਖੜੇ ਹੁੰਦੇ ਤੇ ਪੰਜਾਬ ਦੇ ਮਜ਼ਦੂਰਾਂ ਦੀ ਗੱਲ ਕਰਦੇ। ਅੱਜ ਸਾਡਾ ਜਿਹੜਾ 46 ਲੱਖ ਮੁੰਡਾ ਪੜ੍ਹਿਆ ਲਿਖਿਆ ਬੇਰੋਜ਼ਗਾਰ ਘੁੰਮ ਰਿਹਾ, ਉਹਨਾਂ ਦੀ ਗੱਲ ਕਰਦੇ। ਉਹ ਗੱਲ ਕਰਦੇ ਜਿੱਦਣ ਪਸ਼ੂ ਪਾਲਣ ਦੇ ਡਿਪਾਰਟਮੈਂਟ 'ਚ 5 ਬੰਦੇ ਰੱਖੇ ਆ, ਜਿਹ 'ਚੋਂ ਇੱਕ ਪੰਜਾਬੀ ਆ, 4 ਅਦਰ ਸਟੇਟ ਦੇ ਨੇ। ਜਦੋਂ ਹੈਲਥ ਡਿਪਾਰਟਮੈਂਟ ਨੇ ਚੰਡੀਗੜ੍ਹੋਂ ਏਜੰਸੀਆਂ ਕੱਢੀਆਂ, ਏਜੰਸੀਆਂ ਸੌਰੀ ਕਹਿੰਦੇ ਆ, ਵੈਕੈਂਸੀਜ਼ ਕੱਢੀਆਂ, ਨੌਕਰੀਆਂ ਕੱਢੀਆਂ, ਉਸ ਦਿਨ ਇਹ ਕਹਿ ਦਿਓ ਉਹਦੇ ਵਿੱਚੋਂ 180 ਦੇ ਵਿੱਚੋਂ 120 ਜਿਹੜੇ ਉਹ ਰਾਜਸਥਾਨ ਵੱਧ, ਸਭ ਤੋਂ ਵੱਧ ਹਰਿਆਣੇ ਦੇ, ਹਿਮਾਚਲ ਦੇ ਉਹ ਲੋਕ ਸੀਗੇ। ਤੇ ਪੰਜਾਬ ਦੀ ਉਦੋਂ ਨਹੀਂ ਗੱਲ ਕੀਤੀ ਇਹਨਾਂ ਨੇ। ਇਹ ਪੰਜਾਬ ਦੀ ਗੱਲ ਕਦੇ ਨਹੀਂ ਕਰਨਗੇ। ਇਹ ਗੱਲ ਕਰਨਗੇ ਹਮੇਸ਼ਾ ਭਈ ਭਾਈ ਜੋ ਉਪਕਾਰੀ ਹੁਕਮਾਂ ਦਾ ਏਜੰਸੀਆਂ ਤੋਂ ਕਰਾਉਣੀਆਂ, ਇਹ ਕਲੀਅਰ ਹੈ। ਪਰ ਸਾਡੇ ਲੋਕਾਂ ਨੂੰ ਇਹਨਾਂ ਨੇ ਇੱਕ ਗੁੰਮਰਾਹ ਕੀਤਾ ਹੋਇਆ, ਇਹ ਭੁਲੇਖੇ 'ਚ ਪਾਇਆ ਹੋਇਆ ਪੰਜਾਬ ਦੇ ਲੋਕਾਂ ਨੂੰ, ਇਸਤੇਮਾਲ ਕਰਦੇ ਨੇ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਤੇ ਵੀ ਅਸੀਂ ਬੜੇ ਮਜ਼ਦੂਰਾਂ ਦੇ ਹਿਤੈਸ਼ੀ ਹਾਂ, ਅਸੀਂ ਬੜੇ ਕਿਸਾਨਾਂ ਦੇ ਹਿਤੈਸ਼ੀ ਹਾਂ। ਜੇ ਇਹ ਮਜ਼ਦੂਰਾਂ ਕਿਸਾਨਾਂ ਦੇ ਹਿਤੈਸ਼ੀ ਹੋਣ ਤਾਂ ਇਹ ਗੱਲ ਕਰਨ ਵੀ ਜਿੰਨੀ ਇੰਡਸਟਰੀ ਆ ਉਹਦੇ ਵਿੱਚ ਪੰਜਾਬੀ ਮਜ਼ਦੂਰਾਂ ਦੀ ਰੇਸ਼ੋ ਕਿੰਨੀ ਹੈ, ਪੰਜਾਬੀ ਮਜ਼ਦੂਰਾਂ ਨੂੰ ਕਿਉਂ ਨਹੀਂ ਉਹ ਭਰਤੀ ਕਰਦੇ? 60 ਜਿਹੜਾ 70%, 80%, ਮੇਰੇ ਕੋਲ ਇੱਥੇ ਧਾਗਾ ਮਿੱਲ ਹੈ, ਉਹਦੇ 'ਚ 95% ਜਿਹੜੇ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਨੇ, 5% ਪੰਜਾਬੀ ਨੇ। ਸਾਡੇ ਸੋਨਾਲੀਕਾ ਟਰੈਕਟਰ ਮਸ਼ਹੂਰ ਹੈ ਸਭ ਤੋਂ ਜ਼ਿਆਦਾ, ਉਹਦੇ ਵਿੱਚ ਘੱਟ ਤੋਂ ਘੱਟ 50% ਤਾਂ ਹਿਮਾਚਲ ਦੇ ਨੇ, ਕੁਝ ਅਦਰ ਸਟੇਟ ਦੇ ਨੇ, ਉਹਦੇ ਵਿੱਚ ਵੀ ਸਾਰੇ 30 ਤੋਂ 35% ਪੰਜਾਬੀ ਨੇ। ਤੇ ਫਿਰ ਇਹ ਜਿੰਨੀ ਇੰਡਸਟਰੀ ਹੈ ਲੁਧਿਆਣੇ ਦੇ ਵਿੱਚ, ਉਹਦੇ ਵਿੱਚ 80% ਤੋਂ ਵੱਧ ਲੋਕ ਜਿਹੜੇ ਕੰਮ ਕਰਦੇ ਨੇ ਉਹ ਪ੍ਰਵਾਸੀ ਕੰਮ ਕਰਦੇ ਨੇ। ਤੇ ਫਿਰ ਪੰਜਾਬੀ ਮਜ਼ਦੂਰ ਦੀ ਇਹ ਕਿਉਂ ਨਹੀਂ ਗੱਲ ਕਰਦੇ? ਕਿਉਂ ਨਹੀਂ ਉਹਨਾਂ ਇੰਡਸਟਰੀਆਂ ਦੇ ਮੂਹਰੇ ਜਾ ਕੇ ਬਹਿੰਦੇ ਵੀ ਭਾਈ 80% ਸਾਡਾ ਪੰਜਾਬ ਦਾ ਮਜ਼ਦੂਰ ਭਰਤੀ ਹੋਣਾ ਚਾਹੀਦਾ? ਕੀ ਇਸ ਗੱਲ ਤੇ ਸਮਝੌਤਾ ਕਰ ਲਈਏ ਜਿਹੜੀ ਉਹ ਦਲੀਲ ਦੇ ਰਹੇ ਨੇ ਕਿ ਪੰਜਾਬ ਦੀ ਖੇਤੀ ਇਹਨਾਂ ਸਿਰ ਤੇ ਆ ਜੀ, ਪੰਜਾਬ ਦਾ ਅਰਥਚਾਰਾ ਇਹਨਾਂ ਦੇ ਸਿਰ ਤੇ ਆ? ਮੈਂ ਇਹ ਗੱਲ ਕਵਾਂਗਾ, ਸਾਨੂੰ ਕਤਈ ਕਬੂਲ ਨਹੀਂ। ਅਸੀਂ ਗੰਢੇ ਨਾਲ ਰੋਟੀ ਖਾ ਲਾਂਗੇ, ਨਮਕ ਨਾਲ ਰੋਟੀ ਖਾ ਲਾਂਗੇ, ਪਰ ਜੇਕਰ ਤੁਸੀਂ ਕਹੋ ਇਹਨਾਂ ਦੇ ਗੁਲਾਮ ਹੋ ਜਾਓ, ਨਹੀਂ ਹੋਵਾਂਗੇ ਜਿਹੜੇ ਪ੍ਰਵਾਸੀਆਂ ਦੇ, ਕਿਉਂਕਿ ਇਹ ਕਰਾਉਣਾ ਚਾਹੁੰਦੇ ਨੇ, ਇਹ ਜਿਹੜੀ ਇਹਨਾਂ ਦੀ ਮਨਸ਼ਾ ਉਹ ਲਾਗੂ ਕਰਾਉਣਾ ਚਾਹੁੰਦੇ ਨੇ ਜੋ ਉੱਪਰੋਂ ਹੁਕਮ ਆਉਂਦਾ ਏਜੰਸੀਆਂ ਦਾ। ਕਿਉਂ? ਮੈਂ ਤੋਂ ਲਿਖਾ ਕੇ ਲੈ ਲਓ, 2040 ਦੇ ਵਿੱਚ ਜਿਹੜੀ ਰੇਸ਼ੋ ਆ ਪੰਜਾਬ ਦੇ ਵਿੱਚ 60% ਪ੍ਰਵਾਸੀਆਂ ਦੀ ਹੋਏਗੀ, 40% ਚ ਪੰਜਾਬੀਆਂ ਦੀ ਹੋਏਗੀ, ਮੂਲ ਨਿਵਾਸੀਆਂ ਦੀ ਹੋਏਗੀ ਹਨਾ। ਔਰ ਉਹਦੇ ਵਿੱਚ ਤੁਸੀਂ ਫਿਰ ਵੇਖ ਲਓ, ਫਿਰ ਜਿਹਨਾਂ ਦੀ 60% ਹੋਏਗੀ ਤੇ ਸਰਕਾਰ ਵੀ ਉਹਨਾਂ ਦੀ ਹੋਏਗੀ। ਫਿਰ ਉਹ ਇਹ ਵੀ ਕਹਿਣਗੇ ਕੱਲ ਨੂੰ ਵੀ ਭਾਸ਼ਾ ਵੀ ਸਾਡੀ ਹੋਣੀ ਚਾਹੀਦੀ ਆ।
ਅੱਛਾ, ਉਹਨਾਂ ਦੀ ਰੇਸ਼ੋ ਵਧਾਉਣ ਦੇ ਵਿੱਚ ਇਹਨਾਂ ਜਥੇਬੰਦੀਆਂ ਦਾ ਰੋਲ ਰਹੂਗਾ ਜੀ?
ਪੂਰਾ ਰੋਲ ਹੈ। ਅੱਜ ਜੇ ਇਹ ਅੱਜ ਉਹਨਾਂ ਦੇ ਕਹਿੰਦੇ ਨਾ ਭਈ ਪੱਖ 'ਚ ਖੜੇ ਆ, ਇਹ ਉਹਨਾਂ ਨੂੰ ਕਹਿੰਦੇ ਆ ਭਈ ਅਸੀਂ ਤਾਂ ਉਹਨਾਂ ਦੇ ਪੱਖ 'ਚ ਖੜੇ ਆ, ਤੇ ਫਿਰ ਇਸ ਗੱਲ ਦੇ ਪੱਖ 'ਚ ਖੜੇ ਆ ਇਹ ਭਈ ਇੱਥੇ ਜਿਹੜੀ ਆ ਬਹੁ ਗਿਣਤੀ ਉਹਨਾਂ ਲੋਕਾਂ ਦੀ ਆ ਜੇ, ਜਿਹੜਾ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਦਾ ਉਹ ਗੱਲ ਕਰਨੀ ਬੰਦ ਹੋ ਜੇ, ਜਿਹੜਾ ਵੱਖ ਅਧਿਕਾਰਾਂ ਦੀ ਗੱਲ ਕਰਦਾ ਭਈ ਸਾਨੂੰ 1947 'ਚ ਸਰਕਾਰਾਂ ਨੇ ਇਹ ਕਹਿ ਕੇ ਨਾਲ ਰੱਖ ਲਿਆ ਵੀ ਤੁਹਾਨੂੰ ਵੱਖ ਅਧਿਕਾਰ ਮਿਲਣਗੇ, ਅੱਜ ਤੱਕ ਨਹੀਂ ਮਿਲੇ, ਉਹ ਗੱਲ ਕਰਨੀ ਬੰਦ ਕਰ ਦੇਣ ਲੋਕ।
ਉਹ ਕਹਿੰਦੇ ਇਹਨਾਂ ਨਾਲ ਹੋ ਰਹੇ ਧੱਕੇ ਦੇ ਖਿਲਾਫ ਅਸੀਂ ਡਟਵਾਂ ਵਿਰੋਧ ਕਰਾਂਗੇ ਜੀ। ਵਿਰੋਧ ਦੀ ਗੱਲ ਕਰ ਰਹੇ ਆ ਜੀ ਉਹ।
ਨਹੀਂ, ਧੱਕਾ ਕਿਹੜਾ ਹੈ? ਮੈਨੂੰ ਇਹ ਦੱਸਣ ਕਿਹੜਾ ਧੱਕਾ ਹੈ? ਇਹ ਜੇ ਕਿਸੇ ਕੋਲੋਂ ਇਹ ਕਿਹਾ ਜਿਹੜਾ ਸਰਕਾਰ ਕੰਮ ਨਹੀਂ ਕਰਦੀ, ਉਹ ਸਰਕਾਰ ਨੂੰ ਕਿਉਂ ਨਹੀਂ ਕਹਿੰਦੇ ਵੀ ਇਹਨਾਂ ਦੀ ਵੈਰੀਫਿਕੇਸ਼ਨ ਕਰਾਓ, ਉਹ ਸੱਚ ਕਹਿ ਰਹੇ ਨੇ, ਲੋਕਾਂ ਦੀ ਮੰਗ ਜਿਹੜੀ ਉਹ ਸੱਚੀ ਹੈ? ਇਹ ਕਿਉਂ ਨਹੀਂ ਕਹਿ ਰਹੇ? ਨਹੀਂ ਕਹਿਣਗੇ ਕਿਉਂਕਿ ਸਰਕਾਰ ਦੇ ਇਸ਼ਾਰੇ ਤੇ ਚੱਲਣਾ।
ਅਸੀਂ ਮੰਗ ਇਹ ਕਰ ਰਹੇ ਹਾਂ, ਜਿੰਨਾ ਪੰਜਾਬ ਅੱਜ ਮੰਗ ਕਰ ਰਿਹਾ, ਦੇਖ ਲਓ ਤੁਸੀਂ ਜਿੱਥੇ ਵੀ ਨੌਜਵਾਨ ਜਾਂਦੇ ਆ, ਠੀਕ ਹੈ, ਇੱਕ ਸਲੋਗਨ ਆਇਆ ਸੀ ਵੀ ਭਈਏ ਭਜਾਓ ਪੰਜਾਬ ਬਚਾਓ, ਕਈ ਵਾਰੀ ਬੋਲੇ ਜਾਂਦੇ ਨੇ ਸ਼ਬਦ, ਪਰ ਲੋਕਾਂ ਨੇ ਇਹਦੇ ਮਗਰ ਮੰਗ ਕੀ ਕੀਤੀ ਆ? ਸਲੋਗਨ ਬੇਸ਼ੱਕ ਇਹ ਵਰਤਿਆ, ਪਰ ਇਹਦੇ ਮਗਰ ਮੰਗ ਕੀ ਕੀਤੀ ਆ? ਮੰਗ ਇਹ ਕੀਤੀ ਆ ਵੀ ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ। ਸਾਰੀਆਂ ਪੰਚਾਇਤਾਂ ਦੇ ਮਤੇ ਪੜ੍ਹ ਕੇ ਵੇਖ ਲਓ, ਉਹਨਾਂ ਨੇ ਇਹ ਮੰਗ ਕੀਤੀ ਆ ਵੀ ਇਹਨਾਂ ਦੀ PCC ਹੋਣੀ ਚਾਹੀਦੀ ਆ, ਵੈਰੀਫਿਕੇਸ਼ਨ ਹੋਣੀ ਚਾਹੀਦੀ ਆ।
ਜੇ ਇਹ ਗੱਲਾਂ ਜਾਇਜ਼ ਨੇ, ਫਿਰ ਉਹ ਜਥੇਬੰਦੀਆਂ ਵਾਲੇ ਕਿਉਂ ਨਹੀਂ ਇਹ ਗੱਲਾਂ ਕਰ ਰਹੇ ਜੀ?
ਉਹਨਾਂ ਚਾਹੁੰਦੇ ਹੀ ਨਹੀਂ। ਉਹ ਤਾਂ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਪੰਜਾਬੀ ਜਿਹੜੇ ਮੂਲ ਨਿਵਾਸੀ ਆ ਉਹ ਮਿਨੋਰਟੀ ਜਾਣ ਤੇ ਅਦਰ ਸਟੇਟ ਵਾਲੇ ਮੈਜੋਰਟੀ ਜਾਣ।
ਤੇ ਇੰਡਸਟਰੀ ਖੜ ਜੂਗੀ ਜੇ ਪ੍ਰਵਾਸੀ ਜੇ ਚਲੇ ਗਏ ਤਾਂ?
ਇੰਡਸਟਰੀ ਖੜ ਜੇ ਸਾਨੂੰ ਲਾਭ ਕੀ ਹੈ? ਇੰਡਸਟਰੀ 'ਚ ਸਾਡੇ ਪੰਜਾਬੀ ਮੂਲ ਨਿਵਾਸੀ ਕੰਮ ਕਿੰਨਾ ਕਰ ਰਹੇ ਨੇ ਦੱਸਣ ਮੈਨੂੰ, ਇੱਕ ਇੰਡਸਟਰੀ ਦਿਖਾ ਦੇਣ ਜਿਹਦੇ ਵਿੱਚ 80% ਲੋਕ ਪੰਜਾਬ ਦੇ ਹੋਣ, ਮੈਂ ਤੁਹਾਨੂੰ ਵਿਖਾ ਦਿਆਂਗਾ। ਲੁਧਿਆਣੇ ਦੇ ਵਿੱਚ ਤਾਂ ਸਾਰੀ ਇੰਡਸਟਰੀ ਮੈਂ ਵਿਖਾ ਦਿਆਂਗਾ ਵੀ ਜਿਹਦੇ ਵਿੱਚ 80% ਪ੍ਰਵਾਸੀ ਕੰਮ ਕਰਦੇ ਨੇ, ਤੇ ਇੱਥੇ ਤੁਹਾਨੂੰ ਦਿਖਾਵਾਂਗਾ ਹੁਸ਼ਿਆਰਪੁਰ 95% ਪ੍ਰਵਾਸੀ ਕੰਮ ਕਰਦੇ ਨੇ। ਤੇ ਫਿਰ ਭਾਈ ਕਿਹੜੀ ਇੰਡਸਟਰੀ ਦੀ ਗੱਲ ਕਰਦੇ ਹੋ? ਉਸ ਇੰਡਸਟਰੀ ਦਾ ਸਾਨੂੰ ਲਾਭ ਕੀ ਹੈ ਜੇ ਸਾਡੇ ਬੱਚਿਆਂ ਨੂੰ ਰੁਜ਼ਗਾਰ ਨਹੀਂ ਮਿਲਣਾ?
ਉਹ ਸ਼ੈਲਰਾਂ 'ਚੋਂ ਵੀ ਕਹਿੰਦੇ ਮਜ਼ਦੂਰ ਚੱਲ ਜਾਣੇ ਜੀ।
ਉਹ ਇੰਡਸਟਰੀ ਜਿਹੜੀ ਆ ਉਹ ਦੋਵਾਂ ਇੱਥੇ ਲੁੱਟੀ ਜਾ ਰਹੀ ਆ। ਹਾਂ, ਇਹ ਹੋ ਸਕਦਾ ਕਿ ਕਿਤੇ ਪਰਸਨਲ ਜਿਹੜੇ ਕਿੱਤੇ ਆ ਉਹਨਾਂ ਦੇ ਪਰਸਨਲ ਕਿੱਤਿਆਂ ਦੇ ਵਿੱਚੋਂ ਕਿਤੇ ਮਜ਼ਦੂਰ ਨਾ ਚਲੇ ਜਾਣ, ਉਹਨਾਂ ਦੇ ਪਰਸਨਲ ਕਿੱਤੇ ਨਾ ਖੜ ਜਾਣ।
ਇਹ ਤਾਂ ਖੜੇ ਉਹਨਾਂ ਨਾਲ ਜੀ।
ਆ ਬਿਲਕੁਲ ਇਸੇ ਕਰਕੇ ਖੜਨਗੇ ਵੀ ਇਹਨਾਂ ਦਾ ਆਪਣਾ ਜਿਹੜਾ ਢੀਆ ਟੱਪਾ ਚੱਲਦਾ ਰਵੇ, ਹੋਰ ਕੁਝ ਨਹੀਂ ਹੈ। ਇਹਨਾਂ ਨੂੰ ਪੰਜਾਬ ਨਾਲ ਕੋਈ ਦੁੱਖ ਨਹੀਂ। ਮੈਂ ਇਹ ਗੱਲ ਕਹੂੰਗਾ, ਜਿਹੜੀ ਇਹ ਗੱਲ ਕਰਦੇ ਨੇ ਉਹ ਭਾਈ ਇੱਕ ਦੇਖ ਲਿਓ, ਇਹ ਪੰਜਾਬ ਗੁਰਾਂ ਦੀ ਨਗਰੀ ਹੈ ਸਾਰਾ, ਤੇ ਇੱਥੇ ਕਦੇ ਇਹ ਗੱਲ ਨਹੀਂ ਹੋ ਸਕਦੀ ਕਿ ਪੰਜਾਬ ਖੜ ਜੇ। ਇਹ ਗੁਰੂ ਸਾਹਿਬ ਦਾ ਥਾਪੜਾ ਹੈ। ਤੇ ਇਸ ਕਰਕੇ ਭਾਈ ਜਿਹੜੀ ਤੁਸੀਂ ਇਹ ਵੀ ਦਲੀਲ ਕਰਦੇ ਹੋ, ਮੈਂ ਇੱਕ ਆਗੂ ਦੀ ਸੁਣੀ ਆ, ਉਹ ਕਹਿੰਦਾ ਜੀ ਜਦੋਂ ਪੰਜ ਸਿੰਘ ਸਾਜੇ, ਇੱਕ ਤਾਂ ਫਲਾਣੇ ਤੋਂ ਸੀ, ਇੱਕ ਕਰਨਾਟਕ ਤੋਂ ਸੀ, ਇੱਕ ਉੜੀਸਾ ਤੋਂ ਸੀ। ਭਾਈ ਉਹਨਾਂ ਨੇ ਸਿੱਖੀ ਸਰੂਪ ਅਡਾਪਟ ਕੀਤਾ ਹੈ, ਨਾ ਕਿ ਸਾਡਿਆਂ ਲੋਕਾਂ ਨੇ ਉਹਨਾਂ ਦਾ ਸੱਭਿਆਚਾਰ ਅਡਾਪਟ ਕੀਤਾ। ਤੇ ਕਰਾ ਦਿਓ ਫਿਰ ਸਾਰਿਆਂ ਨੂੰ ਸਿੱਖੀ ਅਡਾਪਟ ਕਰਾ ਦਿਓ, ਸਾਡਾ ਸਮਾਜ ਸਾਡਾ ਸੱਭਿਆਚਾਰ ਅਡਾਪਟ ਕਰਨ ਉਹ। ਇੱਥੇ ਇਹਦੀ ਗੱਲ ਨਹੀਂ ਕਰਨਗੇ। ਜਿੱਦਣ ਇਹ ਅਸੀਂ ਗੱਲ ਕਰਾਂਗੇ ਫੇਰ ਵਿਰੋਧ 'ਚ ਖੜ ਜਾਣਗੇ ਵੀ ਇਹ ਤਾਂ ਭਾਰਤ ਜਿਹੜਾ ਦੇਸ਼ ਹੈ ਇਹ 'ਚ ਲੋਕਾਂ ਨੂੰ ਲੋਕਤੰਤਰਿਕ ਅਧਿਕਾਰ ਹੈ। ਉਹ ਜਿਵੇਂ ਇਹ ਕਹਿ ਰਹੇ ਨੇ ਵੀ ਮਜ਼ਦੂਰ ਕਿਤੇ ਵੀ ਜਾ ਕੇ ਮਜ਼ਦੂਰੀ ਕਰ ਸਕਦਾ, ਫਿਰ ਤਾਂ ਕਹਿਣਗੇ ਸਭ ਧਰਮਾਂ ਨੂੰ ਅਧਿਕਾਰ ਹੈ, ਫਿਰ ਤਾਂ ਕਹਿਣਗੇ ਸਭ ਸਟੇਟਾਂ ਨੂੰ ਅਧਿਕਾਰ ਹੈ ਵੀ ਆਪਣੇ ਆਪਣੇ ਧਰਮ ਦੀ ਉਹ ਪੂਜਾ ਕਰਨ। ਸਾਨੂੰ ਕੋਈ ਇੱਥੇ ਰੋਸ ਨਹੀਂ। ਅਸੀਂ ਇੱਥੇ ਮੇਰੇ ਪੁਰਹੀਰਾਂ ਇੱਥੇ ਦੁਰਗਾ ਪੂਜਾ ਵੀ ਕਰਦੇ ਨੇ ਲੋਕ, ਇੱਥੇ ਜਿਹੜੇ ਆ ਉਹ ਰਾਮਲੀਲਾ ਤੇ ਵੀ ਆਪਣੇ ਪ੍ਰੋਗਰਾਮ ਕਰਦੇ ਨੇ। ਪਰ ਅਸੀਂ ਉਹਨਾਂ ਨੂੰ ਵੀ ਕਿਹਾ, ਉਹਨਾਂ ਦੇ ਆਧਾਰ ਕਾਰਡ ਜਮ੍ਹਾਂ ਕਰਾਏ ਆ ਵੀ ਆਪਣੀ ਵੈਰੀਫਿਕੇਸ਼ਨ ਕਰਾਓ, ਸੇ ਇੱਥੇ ਜੇਕਰ ਰਹਿਣਾ, ਇੱਥੇ ਦੇ ਪੱਕੇ ਵਸਿੰਦੇ ਵੀ ਹੋ ਗਏ ਨੇ ਜਿਨ੍ਹਾਂ ਨੇ ਇੱਥੇ ਆਪਣੀਆਂ ਜ਼ਮੀਨਾਂ ਖਰੀਦ ਲਈਆਂ। ਅਸੀਂ ਉਹਨਾਂ ਨੂੰ ਕਿਹਾ ਆਪਣੀ ਵੈਰੀਫਿਕੇਸ਼ਨ ਕਰਾਓ, ਸਾਨੂੰ ਕੋਈ ਇਤਰਾਜ਼ ਨਹੀਂ, ਪੱਕੇ ਵੈਰੀਫਿਕੇਸ਼ਨ ਹੋਵੇ, PCC ਹੋਵੇ, ਘੱਟ ਤੋਂ ਘੱਟ ਇਹਦਾ ਪਤਾ ਲੱਗ ਜੇ ਤੁਹਾਡੇ ਚੁਗਿਰਦੇ 'ਚ ਕੌਣ ਰਹਿ ਰਿਹਾ, ਤੇ ਜੇਕਰ ਪੰਚਾਇਤਾਂ ਇਹ ਮੰਗ ਰਹੀਆਂ ਤੇ ਕੀ ਗੁਨਾਹ ਕਰ ਰਹੀਆਂ? ਤੇ ਜੇਕਰ ਲੋਕ ਇਹ ਮੰਗ ਰਹੇ ਪੰਜਾਬ ਦੇ, ਕੀ ਗੁਨਾਹ ਕਰ ਰਹੇ? ਇਹ ਰਾਈਟ ਨਹੀਂ ਸਾਨੂੰ ਮੰਗਣ ਦਾ ਵੀ ਅਸੀਂ ਹਿਮਾਚਲ ਜਾ ਕੇ ਜ਼ਮੀਨ ਨਹੀਂ ਖਰੀਦ ਸਕਦੇ? ਫਿਰ ਹਿਮਾਚਲ ਵਾਲਾ ਕਿਉਂ ਖਰੀਦੇ ਇੱਥੇ? ਅਸੀਂ ਜ਼ਮੀਨ ਜਾ ਕੇ ਰਾਜਸਥਾਨ ਨਹੀਂ ਖਰੀਦ ਸਕਦੇ ਤੇ ਉਹ ਇੱਥੇ ਆ ਕੇ ਕਿਉਂ ਖਰੀਦੇ? ਅਸੀਂ ਇਹ ਮੰਗ ਨਹੀਂ ਕਰ ਸਕਦੇ? ਸਾਡਾ ਰਾਈਟ ਨਹੀਂ ਬਣਦਾ? ਅਸੀਂ ਇਹ ਮੰਗ ਨਹੀਂ ਕਰ ਸਕਦੇ ਕਿ ਸਾਡੇ ਚੌਗਿਰਦੇ 'ਚ ਕੋਈ ਕ੍ਰਿਮੀਨਲ ਤਾਂ ਨਹੀਂ?
ਰਾਏ ਸਾਹਿਬ, ਮਾਸੂਮ ਹਰਵੀਰ ਵਾਲੀ ਘਟਨਾ ਨੂੰ ਲੈ ਕੇ ਤੁਸੀਂ ਕੋਈ ਰੋਸ ਪ੍ਰਦਰਸ਼ਨ ਕੀਤਾ ਜੀ?
ਬਿਲਕੁਲ, ਮੈਂ ਤੇ ਇਸ ਪਹਿਲੇ ਦਿਨ ਤੋਂ ਹੀ ਅਸੀਂ ਨਾਲ ਹੈ। ਅਸੀਂ ਇੱਥੇ ਰੋਸ ਮਾਰਚ ਕੀਤਾ, ਅਸੀਂ ਇੱਥੇ ਕੈਂਡਲ ਮਾਰਚ ਕੀਤਾ ਲਗਭਗ ਉਹ ਤੋਂ ਤੀਸਰੇ ਦਿਨ ਜਿਸ ਦਿਨ ਉਹਦੀ ਅਸੀਂ 11 12 ਦੀ, ਮੇਰੇ ਖਿਆਲ ਇਹ 9 ਦੀ ਘਟਨਾ ਹੈ ਤੇ 11 12 ਤਰੀਕ ਨੂੰ ਅਸੀਂ 12 ਤਰੀਕ ਦਾ ਸ਼ਾਇਦ ਸ਼ਾਮ ਦਾ।
ਅੱਛਾ, ਤੁਹਾਡੀ ਵੀ ਅੱਛਾ ਰਾਏ ਸਾਹਿਬ, ਤੁਹਾਡੀ ਵੀ ਕਿਸਾਨ ਜਥੇਬੰਦੀ ਹੈ, ਫਿਰ ਉਹਨਾਂ ਦੇ ਹੱਕ ਦੇ ਵਿੱਚ ਖੜਨ ਵਾਲਿਆਂ ਦੀ ਵੀ ਜਥੇਬੰਦੀ ਹੈ, ਫਿਰ ਤੁਹਾਡੀ ਜਥੇਬੰਦੀ ਔਰ ਉਹਨਾਂ ਦੀ ਜਥੇਬੰਦੀ 'ਚ ਫਰਕ ਕੀ ਹੈ ਜੀ?
ਦੇਖੋ, ਸਿੱਧੀ ਗੱਲ ਸਪਸ਼ਟ ਹੈ, ਅਸੀਂ ਤਾਂ ਉਸ ਗੁਰੂ ਸਾਹਿਬ ਦੇ ਲੜ ਲੱਗੇ ਹੋਏ ਹਾਂ ਵੀ ਜਿਹਨੇ ਅਣਖ ਤੇ ਗੈਰਤ ਨਾਲ ਜਿਉਣਾ ਸਿਖਾਇਆ, ਤੇ ਉਹਨਾਂ ਦੀ ਅਣਖ ਗੈਰਤ ਨਹੀਂ ਹੋਏਗੀ ਤੇ ਜਿਹੜਾ ਸਾਡੇ ਤਾਲੂ ਤੇ ਕਹਿੰਦੇ ਵੀ ਬਿਠਾ ਦਈਏ ਲਿਆ ਕੇ ਪ੍ਰਵਾਸੀਆਂ ਨੂੰ, ਨਹੀਂ ਬਹਿਣ ਦਿਆਂਗੇ। ਅਸੀਂ ਆਪਣੀ ਕੌਮ ਨਾਲ, ਆਪਣੇ ਪੰਜਾਬ ਨਾਲ, ਭਾਰਤੀ ਕਿਸਾਨ ਯੂਨੀਅਨ ਦੁਆਬਾ ਆਪਣੀ ਕੌਮ ਨਾਲ, ਆਪਣੇ ਪੰਜਾਬ ਨਾਲ ਡਟ ਕੇ ਖੜੀ ਹੈ।
ਅੱਛਾ, ਉਹਨਾਂ ਨੇ ਕੋਈ ਪ੍ਰੋਟੈਸਟ ਵਗੈਰਾ ਕੀਤਾ ਮਾਸੂਮ ਹਰਵੀਰ ਨੂੰ ਲੈ ਕੇ ਜੀ?
ਬਿਲਕੁਲ, ਅਸੀਂ ਤਾਂ ਕੀਤਾ, ਉਹਨਾਂ ਨੇ ਉਹਨਾਂ ਨੇ ਕਿੱਥੋਂ ਕੀਤਾ?
ਉਹਨਾਂ ਨੇ
ਉਹਨਾਂ ਦਾ ਤਾਂ ਇੱਕ ਬਿਆਨ ਤੱਕ ਨਹੀਂ ਆਇਆ। ਅੱਜ ਹੁਣ ਜੇਕਰ ਬਿਆਨ ਆਉਂਦੇ ਨੇ ਉਹਨਾਂ ਦੇ, ਉਦੋਂ ਆਉਣ ਲੱਗੇ ਆ ਜਦੋਂ ਪੰਚਾਇਤਾਂ ਨੇ ਮਤੇ ਪਾਉਣੇ ਸ਼ੁਰੂ ਕਰਤੇ। ਫਿਰ ਉਹਨਾਂ ਨੂੰ ਪ੍ਰਵਾਸੀਆਂ ਦੀ ਜਿਹੜੀ ਆ ਉਹ ਦਰਦ ਜਾਗਿਆ, ਹਰਵੀਰ ਦਾ ਨਹੀਂ ਜਾਗਿਆ। ਮੈਨੂੰ ਦਿਖਾ ਦੇਣ ਵੀ 9 ਤਰੀਕ ਨੂੰ ਵਾਕਿਆ ਹੋਇਆ ਤੇ 10 ਨੂੰ ਜਾਂ 11 ਨੂੰ ਕਿਸੇ ਨੇ ਵੀ ਇੱਕ ਸ਼ਬਦ ਵੀ ਬੋਲਿਆ ਹੋਵੇ ਕਿਸੇ ਆਗੂ ਨੇ, ਚੈੱਕ ਕਰਾ ਦੇਣ ਉਹ। ਉਹ ਤੋਂ ਬਾਅਦ ਜਿੱਦਣ ਮਤੇ ਪੈਣੇ ਸ਼ੁਰੂ ਹੋਏ 12 ਤਰੀਕ ਤੋਂ, ਉਸੇ ਦਿਨ ਹੀ ਉਹਨਾਂ ਦਾ ਨਿਕਲਿਆ ਬਾਹਰ ਡੱਡੂ ਵਿੱਚੋਂ, ਫਿਰ ਆ ਕੇ ਬੋਲਣਾ ਸ਼ੁਰੂ ਹੋ ਗਏ। ਸਰਕਾਰੀ ਜਿਹੜੇ ਡੱਡੂ ਆ, ਫਿਰ ਉਹ ਬੋਲਣੇ ਸ਼ੁਰੂ ਹੋਏ ਨੇ। ਊਂ ਨਹੀਂ ਪਹਿਲਾਂ ਬੋਲੇ ਉਹ। ਦਿਖਾਉਣ ਇੱਕ ਵੀ ਜਗ੍ਹਾ ਉਹ ਨਹੀਂ ਕਿਤੇ ਅਫਸੋਸ ਜਤਾਇਆ ਹੋਵੇ ਵੀ ਇਹ ਕੰਮ ਗਲਤ ਹੋਇਆ। ਇਹ ਅਫਸੋਸ ਫਿਰ ਜਤਾਉਂਦੇ ਨੇ, ਫਿਰ ਪੇਸ਼ਕਾਰੀ ਇਸ ਤਰੀਕੇ ਨਾਲ ਕਰਦੇ ਨੇ ਵੀ ਭਾਈ ਜੀ ਇਦਾਂ ਦਾ ਨਹੀਂ ਹੋਣਾ ਚਾਹੀਦਾ, ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ। ਤੇ ਪਹਿਲਾਂ ਕਿਉਂ ਨਹੀਂ ਬੋਲੇ? ਉਦਣ ਹੀ ਕਿਉਂ ਤੁਹਾਨੂੰ ਚੇਤੇ ਆਇਆ ਜਿੱਦਣ ਲੋਕਾਂ ਨੇ ਮਤੇ ਪਾਉਣੇ ਸ਼ੁਰੂ ਕੀਤੇ? ਸੋ ਇਹ ਲੋਕ ਜਿਹੜੇ ਆ, ਇਹ ਲੋਕਾਂ ਨਾਲ ਦੋਹਰੀ ਰਾਜਨੀਤੀ ਖੇਡ ਰਹੇ ਨੇ। ਪੰਜਾਬ ਦੇ ਲੋਕਾਂ ਨੂੰ ਅਵੇਅਰ ਹੋ ਜਾਣਾ ਚਾਹੀਦਾ, ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਵੀ ਇਹ ਕਿਹੜੇ ਲੋਕ ਨੇ। ਇਹਨਾਂ ਨੂੰ ਪਛਾਣ ਕਰਕੇ ਇਹਨਾਂ ਨੂੰ ਪਿੰਨ ਕਰਨਾ ਚਾਹੀਦਾ, ਇਹਨਾਂ ਨੂੰ ਦੇਖਣਾ ਚਾਹੀਦਾ ਵੀ ਇਹਨਾਂ ਦੀ ਸ਼ਨਾਖਤ ਕਰਨੀ ਚਾਹੀਦੀ ਵੀ ਜਿਹੜੇ ਪੰਜਾਬ ਦੇ ਨਾਲ ਕਿਹੜੇ ਖੜੇ ਨੇ ਤੇ ਪੰਜਾਬ ਦੇ ਵਿਰੋਧ 'ਚ ਕਿਹੜੇ ਖੜੇ ਨੇ।
ਅੰਤ ਦੇ ਵਿੱਚ ਉਹਨਾਂ ਆਗੂਆਂ ਨੂੰ ਤੁਸੀਂ ਇੱਕ ਕਿਸਾਨ ਆਗੂ ਹੋਣ ਦੇ ਨਾਤੇ ਕੀ ਕਹੋਗੇ? ਕਿਉਂਕਿ ਉਹ ਵੀ ਕਿਸਾਨ ਆਗੂ ਨੇ, ਜਥੇਬੰਦੀਆਂ ਉਹਨਾਂ ਦੀਆਂ ਵੀ ਹੈ, ਤੁਹਾਡੀ ਵੀ ਜਥੇਬੰਦੀ ਹੈ, ਉਹ ਆਪਣੇ ਤੌਰ ਤੇ ਬਿਆਨ ਦੇ ਰਹੇ ਨੇ, ਤੁਸੀਂ ਆਪਣੇ ਤੌਰ ਤੇ ਬਿਆਨ ਦੇ ਰਹੇ ਹੋ, ਫਿਰ ਉਹਨਾਂ ਨੂੰ ਉਹਨਾਂ ਦੁਆਰਾ ਦਿੱਤੇ ਗਏ ਬਿਆਨਾਂ ਨੂੰ ਲੈ ਕੇ ਕੀ ਕਹੋਗੇ ਜੀ?
ਮੈਂ ਇੱਕੋ ਹੀ ਗੱਲ ਕਵਾਂਗਾ ਭਈ ਭਾਈ ਜਥੇਬੰਦੀਆਂ ਉਹਨਾਂ ਦੀਆਂ ਵੱਡੀਆਂ ਹੋ ਸਕਦੀਆਂ, ਪੁਰਾਣੀਆਂ ਨੇ ਸਾਡੇ ਤੋਂ, ਪਰ ਮੈਂ ਇਹ ਜ਼ਰੂਰ ਕਵਾਂਗਾ, ਉਹ ਭਰਾਵੋ ਪੰਜਾਬ ਦੀ ਗੱਲ ਕਰ ਲਓ ਕੋਈ, ਪੰਜਾਬ ਨਾਲ ਖੜ ਲਓ ਕੋਈ। ਪੰਜਾਬ ਦੇ ਲੋਕ ਕਿਸੇ ਨੂੰ ਨਹੀਂ ਕਹਿੰਦੇ ਭਈ ਤੂੰ ਬਾਹੋਂ ਫੜ ਕੇ ਕਿਸੇ ਨੂੰ ਤੋਰਿਆ ਦਿਖਾਇਆ ਕਿਸੇ ਨੇ?
ਅਗਰ ਜੇਕਰ ਕੋਈ ਹਾਲਾਤ ਬਣੇ ਨੇ ਤਾਂ ਕੇਵਲ ਉਹ ਲੋਕ ਭੱਜੇ ਨੇ, ਡਰ ਦੇ ਮਾਰੇ ਭੱਜੇ ਨੇ। ਜਦੋਂ ਕਿਹਾ ਵੀ ਤੁਹਾਡੀ ਵੈਰੀਫਿਕੇਸ਼ਨ ਹੋਊਗੀ, ਫਿਰ ਕ੍ਰਿਮੀਨਲ ਲੋਕ ਛੱਡ ਕੇ ਝੁੱਗੀਆਂ ਵੀ ਭੱਜ ਰਹੇ ਨੇ। ਫਿਰ ਲੋਕ ਉਹ ਸਟੇਸ਼ਨਾਂ ਤੇ ਤਾਤਾ ਲੱਗਾ ਹੋਇਆ, ਉਹ ਲੋਕ ਭੱਜ ਰਹੇ ਨੇ। ਜਿਹੜੇ ਲੋਕ ਇੱਥੇ ਮੇਰੇ ਪੁਰਹੀਰਾਂ ਦੇ ਵਿੱਚ, ਮੈਂ ਤੁਹਾਨੂੰ ਕਹਿ ਹਟਿਆ ਵੀ ਇੱਥੇ ਕੌਂਸਲਰ ਬਣ ਗਈ ਸੀ, ਇੱਥੇ ਰੀਨਾ ਅਨਪੜ੍ਹ ਔਰਤ ਜਿਹੜੀ ਸੀ ਉਹ ਕੌਂਸਲਰ ਬਣ ਗਈ, ਪ੍ਰਵਾਸੀ ਸੀ। ਐਡਵੋਕੇਟ ਲੜਕੀ ਸੀ ਜਿਹੜੀ ਉਹਦੇ ਮੂਹਰੇ ਹਾਰ ਗਈ, ਕਿਉਂਕਿ ਉੱਥੇ ਪੰਜਾਬੀ ਜਿਹੜੇ ਮਿਨੋਰਟੀ ਸੀਗੇ ਤੇ ਪ੍ਰਵਾਸੀ, ਸੌਰੀ, ਪੰਜਾਬੀ ਜਿਹੜੇ ਆ ਉਹ ਮਿਨੋਰਟੀ ਸੀਗੇ, ਪ੍ਰਵਾਸੀ ਮੈਜੋਰਟੀ ਸੀਗੇ, ਵੱਧ ਗਿਣਤੀ ਸੀਗੇ, ਉਹ ਬਣ ਗਈ। ਤੇ ਅੱਜ ਵੀ ਉਹ ਸਾਰੇ ਰਹਿ ਰਹੇ ਨੇ, ਕੋਈ ਨਹੀਂ ਉਹਨਾਂ ਨੂੰ ਕਹਿੰਦਾ ਵੀ ਚਲੇ ਜਾਓ। ਉਹਨਾਂ ਨੂੰ ਇੱਕੋ ਹੀ ਗੱਲ ਕਹੀ ਆ ਵੀ ਵੈਰੀਫਿਕੇਸ਼ਨ ਕਰਾਓ, ਪੁਲਿਸ ਤੁਹਾਡੀ ਪੀਸੀਸੀ ਹੋਣੀ ਚਾਹੀਦੀ ਆ, ਜਿਹਦੀ ਪੀਸੀਸੀ ਨਹੀਂ ਉਹ ਚਲਿਆ ਜਾਵੇ। ਤੇ ਫਿਰ ਇਹ ਤਾਂ ਸਾਡਾ ਰਾਈਟ ਬਣਦਾ ਨਾ ਵੀ ਕ੍ਰਿਮੀਨਲ ਲੋਕਾਂ ਨੂੰ ਅਸੀਂ ਕਹੀਏ।
ਠੀਕ ਹੈ, ਠੀਕ ਹੈ, ਧੰਨਵਾਦ ਜੀ ਰਾਏ ਸਾਹਿਬ, ਬਹੁਤ ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਦੁਆਬਾ ਤੋਂ ਸੂਬਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਰਾਏ।
ਬਹੁਤ ਬਹੁਤ ਧੰਨਵਾਦ।
ਤਾਂ ਪੰਜਾਬ ਦੇ ਵਿੱਚ ਜਿਹੜੇ ਬਣੇ ਹੋਏ ਮਾਹੌਲ ਨੂੰ ਲੈ ਕੇ ਇਹਨਾਂ ਨੇ ਆਪਣੇ ਵਿਚਾਰ ਦਿੱਤੇ। ਤਾਂ ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਪੰਜਾਬ ਦੇ ਵਿੱਚ ਬਣੇ ਹੋਏ ਮਾਹੌਲ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।